ਭਾਜੀ, ਕੀ ਨਾਮ ਹੈ ਤੁਹਾਡਾ?
ਰਣਬੀਰ ਸਿੰਘ।
ਅਹ ਕਿੱਥੇ ਤੁਸੀਂ ਕੰਮ ਕੀਤਾ ਹੈ?
ਅ, ਵੈਸੇ ਤੇ ਭਾਜੀ ਮੈਂ ਪਹਿਲਾਂ ਯੂਕੇ ਰਹਿੰਦਾ ਸੀਗਾ, ਯੂਕੇ ਤੋਂ ਆ ਕੇ ਵਾਪਸ ਆਪਣਾ ਕੰਮ ਇੱਥੇ ਕੀਤਾ।
ਕੀ ਕੰਮ ਕੀਤਾ ਇੱਥੇ?
ਇੱਥੇ ਫਾਸਟ ਫੂਡ ਦਾ ਕੰਮ ਕਰਦੇ ਹਾਂ ਆਪਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਥੇ।
ਅਹ ਕਦੋਂ ਤੋਂ ਕਰ ਰਹੇ ਹੈਗੇ ਹੋ?
ਇਹ ਆਪਾਂ ਨੂੰ ਆਲਮੋਸਟ ਡੇਢ ਸਾਲ ਤੋਂ ਉੱਪਰ ਹੋ ਗਿਆ ਹੁਣ ਇੱਥੇ ਕੰਮ ਕਰਦਿਆਂ ਨੂੰ। ਹਾਂਜੀ।
ਯੂਕੇ ਕੀ ਕੰਮ ਕਰਦੇ ਹੈਗੇ ਸੀ ਤੁਸੀਂ?
ਯੂਕੇ ਭਾਜੀ ਮੈਂ ਕੰਪਨੀ 'ਚ ਕੰਮ ਕੀਤਾ ਪਹਿਲਾਂ, ਬਾਅਦ 'ਚ ਐਜ਼ ਏ ਪ੍ਰੋਫੈਸ਼ਨਲ ਕਾਰਪੈਂਟਰ ਆ ਮੈਂ, ਯੂਕੇ 'ਚ ਕਾਰਪੈਂਟਰ ਦਾ ਕੰਮ ਕਰਦਾ ਸੀ।
ਕੀ ਮਨ ਦੇ ਵਿੱਚ ਆਇਆ ਕਿ ਮੈਂ ਯੂਕੇ ਕੰਮ ਨਹੀਂ ਕਰਨਾ, ਇੱਥੇ ਕਰਨਾ ਹੈ?
ਭਾਈ ਚੌਦਾਂ ਸਾਲ ਉੱਥੇ ਲਾਏ ਸੀਗੇ, ਪੇਪਰ ਵਗੈਰਾ ਦਾ ਉੱਥੇ ਇਹ ਬਣ ਨਹੀਂ ਰਿਹਾ ਕੋਈ ਹੱਲ ਵੀ, ਜਿੱਦਾਂ ਕਹਿ ਦਈਏ ਪੀ ਆਰ ਛੇਤੀ ਉੱਥੇ ਹੁੰਦਾ ਨਹੀਂ ਯੂਕੇ 'ਚ। ਤੋਂ ਇੰਨਾ ਚਿਰ ਘਰਦਿਆਂ ਤੋਂ ਦੂਰ, ਉਸ ਤੋਂ ਬਾਅਦ 'ਚ ਇਹੀ ਸੋਚਿਆ ਵੀ ਚਲੋ ਆਪਣੇ ਵਾਪਸ ਦੇਸ਼ 'ਚ ਜਾ ਕੇ ਉੱਥੇ ਕੰਮ ਕੀਤਾ ਜਾਵੇ, ਉਹ ਜ਼ਿਆਦਾ ਬੈਟਰ ਲੱਗਦਾ ਸੀਗਾ, ਫਿਰ ਇਸ ਕਰਕੇ ਆ ਗਏ ਉੱਥੇ।
ਤਾਂ ਇੱਥੇ ਹੁਣ ਹੱਥੀਂ ਕੰਮ ਕਰ ਰਹੇ ਹੋ ਤਾਂ ਅਹ, ਕਿੰਨੀ ਖੁਸ਼ੀ ਹੋ ਰਹੀ ਹੈ?
ਵਧੀਆ ਲੱਗਦਾ ਭਾਜੀ ਇੱਥੇ ਹੱਥੀਂ ਕੰਮ ਕਰਕੇ ਵੀ, ਚਲੋ ਸ਼ਾਮ ਨੂੰ ਪਰਿਵਾਰ ਦੇ ਵਿੱਚ, ਫੈਮਿਲੀ ਦੇ ਵਿੱਚ ਜਾ ਕੇ ਰਹਿੰਦੇ, ਬੱਚਿਆਂ ਨੂੰ ਮਿਲਦੇ ਆ, ਯਾਰ ਦੋਸਤ ਇੱਥੇ ਸਾਰੇ ਹੈਗੇ ਆ। ਇਹ ਚੀਜ਼ਾਂ ਜਿਹੜੀਆਂ ਇਹ ਉੱਥੇ ਮਿਸ ਕਰਦੇ ਸੀਗੇ, ਉਹ ਇੱਥੇ ਸਾਰੀਆਂ ਚੀਜ਼ਾਂ ਹੈਗੀਆਂ ਆਪਣੇ ਕੋਲ, ਇਸ ਕਰਕੇ ਖੁਸ਼ੀ ਆ ਆਪਾਂ ਨੂੰ ਇੱਥੇ ਰਹਿ ਕੇ।
ਮਿਹਨਤ ਕਿਵੇਂ ਹੁੰਦੀ, ਮਤਲਬ ਦੇਖਦੇ ਹੋ ਕਿ ਉੱਥੇ ਕਿੰਨੀ ਮਿਹਨਤ ਸੀ ਔਰ ਇੱਥੇ ਕਿੰਨੀ ਮਿਹਨਤ ਹੈ?
ਉੱਥੇ ਮਿਹਨਤ ਭਾਜੀ ਇੱਥੋਂ ਨਾਲੋਂ ਜ਼ਿਆਦਾ ਕਰਨੀ ਪੈਂਦੀ ਆ, ਜ਼ਿਆਦਾ ਹਾਰਡ ਵਰਕ ਆ ਉੱਥੇ। ਟਾਈਮ ਟੂ ਟਾਈਮ ਬੰਦੇ ਨੂੰ ਸਾਰਾ ਕੁਝ ਜਾਣੀ ਕਿ ਆਪਣਾ ਦੇਖਣਾ ਪੈਂਦਾ ਵਾ। ਬੰਦਾ ਇੱਕ ਇਕੱਲਾ ਹੁੰਦਾ ਵਾ, ਬਾਕੀ ਸਾਰੇ ਘਰ ਦੇ ਕੰਮ ਵੀ ਆਪ ਨੂੰ ਹੀ ਕਰਨੇ ਪੈਂਦੇ, ਰੋਟੀ ਪਾਣੀ ਜਿਵੇਂ ਕਿ ਹੋ ਗਿਆ। ਇੱਥੇ ਇੱਥੇ ਇਹ ਚੀਜ਼ਾਂ ਸਾਰੀਆਂ ਸਹੂਲਤਾਂ ਹੈਗੀਆਂ ਵਾ, ਇੱਥੇ ਈਜ਼ੀ ਲਾਈਫ ਆ ਉੱਥੋਂ ਨਾਲੋਂ।
ਅੱਜ ਤੁਸੀਂ ਇੱਥੇ ਹੋ, ਡੇਢ ਸਾਲ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਹੋਏ, ਜਿੰਨੇ ਪੈਸੇ ਬਣਦੇ ਆ ਕਿ ਉਹਨੇ 'ਚ ਖੁਸ਼ ਹੈਗੇ ਹੋ ਤੁਸੀਂ?
ਹਾਂਜੀ, ਖੁਸ਼ ਹਾਂ, ਬਿਲਕੁਲ ਖੁਸ਼ ਹਾਂ, ਤਾਂ ਹੀ ਤਾਂ ਕਰ ਰਹੇ ਹਾਂ ਆਪਾਂ। ਅਗਰ ਸਾਨੂੰ ਖੁਸ਼ੀ ਨਾ ਹੋਵੇ ਤਾਂ ਬੰਦਾ ਕੰਮ ਕਿੱਥੋਂ ਕਰੂਗਾ? ਖੁਸ਼ੀ ਨਾਲ ਹੀ ਕੀਤਾ ਜਾਂਦਾ ਕੰਮ ਤੇ।
ਪਰਿਵਾਰ ਦੇ ਵਿੱਚ ਕਿੰਨੇ ਜੀ ਹੈਗੇ ਆ?
ਪਰਿਵਾਰ ਦੇ ਵਿੱਚ ਮੰਮੀ ਡੈਡੀ ਆ, ਛੋਟਾ ਭਰਾ ਵਾ, ਉਹਨਾਂ ਦੀ ਵਾਈਫ ਆ, ਮੇਰੀ ਵਾਈਫ ਆ ਤੇ ਦੋ ਬੱਚੇ ਆ ਮੇਰੇ, ਇੱਕ ਛੋਟੇ ਭਰਾ ਦੀ ਬੇਟੀ ਆ।
ਇੱਥੇ ਜਿਹੜਾ ਫਾਸਟ ਫੂਡ ਦੇ ਕੰਮ ਦੇ ਵਿੱਚ ਕੀ ਕੀ ਤੁਸੀਂ ਬਣਾ ਲੈਂਦੇ ਹੈਗੇ ਹੋ?
ਇੱਥੇ ਭਾਜੀ ਸਾਰਾ ਕੁਝ ਹੀ ਬਣਾਉਂਦੇ ਫਾਸਟ ਫੂਡ 'ਚ, ਜਿਵੇਂ ਕਿ ਆਪਣਾ ਚਾਂਪ ਦਾ ਕੰਮ, ਜਿੰਨਾ ਵੀ ਹੈਗਾ ਫਾਸਟ ਫੂਡ ਸਭ ਕੁਝ ਹੀ ਕਰਦੇ ਆ ਅਸੀਂ, ਕੋਈ ਇਹੋ ਜਿਹੀ ਆਈਟਮ ਨਹੀਂ ਜਿਹੜੀ ਨਾ ਬਣਾਉਂਦੇ ਹੋਈਏ।
ਕਿਸ ਨਾਮ ਦੇ ਉੱਤੇ ਤੁਸੀਂ ਇੱਥੇ ਖੋਲ੍ਹਿਆ?
Hunger games.
ਤੇ ਕਿੱਥੇ ਖੋਲ੍ਹਿਆ ਹੈਗਾ ਤੁਸੀਂ?
ਇਹ ਭਾਜੀ ਜਨਕ ਹੋਟਲ ਦੇ ਸਾਹਮਣੇ ਪੁੱਡਾ ਮਾਰਕੀਟ ਦੇ ਵਿੱਚ ਕੰਮ ਕਰਦੇ ਆ ਆਪਾਂ ਇੱਥੇ।
ਤੇ ਪਿਛਲੇ ਕਿੰਨੀ ਦੇਰ ਤੋਂ ਕਰ ਰਹੇ ਹੋ?
ਡੇਢ ਸਾਲ ਤੋਂ ਉੱਪਰ ਹੋ ਗਿਆ ਇੱਥੇ ਹੀ ਸੇਮ ਲੋਕੇਸ਼ਨ ਤੇ।
ਪਹਿਲੇ ਵੀ ਕਈ ਨੌਜਵਾਨ ਜਿਹੜੇ ਆ ਉਹ ਵਿਦੇਸ਼ 'ਚ ਜਾ ਰਹੇ ਹੈਗੇ ਨੇ ਕਿ ਇੱਥੇ ਕੰਮਕਾਰ ਅ, ਛੱਡ ਕੇ ਬਾਹਰ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ?
ਭਾਜੀ ਆਪਾਂ ਤਾਂ ਪਹਿਲਾਂ ਪਿੱਛੇ ਵੀ ਅੱਗੇ ਭਾਜੀ ਹੁਣੀ ਆਏ ਸੀਗੇ, ਸ਼ੂਟ ਕਰਕੇ ਗਏ, ਉਦੋਂ ਵੀ ਆਪਾਂ ਇਹੀ ਸੁਨੇਹਾ ਦਿੱਤਾ ਸੀਗਾ ਵੀ ਨੌਜਵਾਨ ਜਿਹੜੇ ਜਾਂਦੇ ਆ, ਇੰਨਾ ਪੈਸਾ ਲਾ ਕੇ ਜਾਂਦੇ ਆ, ਕੋਈ ਵਰਥ ਨਹੀਂ ਕਰਦਾ। ਅਸੀਂ ਵੀ ਇਹ ਚੀਜ਼ਾਂ ਉੱਥੇ ਰਹਿ ਕੇ ਹੀ ਸਿੱਖੀਆਂ, ਪਹਿਲਾਂ ਸਾਡਾ ਵੀ, ਅਸੀਂ ਵੀ ਭੱਜਦੇ ਸੀ ਬਾਹਰ ਨੂੰ। ਅਸੀਂ ਤਾਂ ਇਹੀ ਕਵਾਂਗੇ ਵੀ ਇੱਥੇ ਕੰਮ ਕਰੋ ਆਪਣਾ, ਇੱਥੇ ਸਾਰਾ ਕੁਝ ਹੈਗਾ, ਮਿਹਨਤ ਕਰੋ, ਇੱਥੇ ਪਰਿਵਾਰ 'ਚ ਰਹੋ, ਰੋਟੀ ਸੁੱਖ ਦੀ ਖਾਓ, ਟੈਨਸ਼ਨਾਂ ਤੋਂ ਫ੍ਰੀ ਰਹੋ। ਹੁਣ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਅਮਰੀਕਾ ਤੋਂ ਕਿਵੇਂ ਜਹਾਜ਼ ਭਰ ਭਰ ਕੇ ਆਉਣ ਡਿਆ, ਲੋਕਾਂ ਦੀਆਂ ਵੀਡੀਓ ਵੇਖਦੇ ਆ ਜੀ, ਅਸੀਂ ਚਾਲੀ ਲੱਖ ਲਾ ਕੇ ਭੇਜਿਆ ਸੀ, ਇੱਕ ਹੀ ਇੱਕ ਵੀਕ ਬਾਅਦ ਹੀ ਬੱਚਾ ਵਾਪਸ ਆ ਗਿਆ। ਡਿਪਰੈਸ਼ਨ 'ਚ ਫੈਮਲੀਆਂ ਵੀ ਜਾਣਗੀਆਂ, ਬੱਚਾ ਵੀ ਜਾਊਗਾ। ਉਹਨਾਂ ਨਾਲੋਂ ਬੈਟਰ ਆ ਇੱਥੇ ਕੰਮ ਕਰੋ, ਇੱਥੇ ਕੀ ਨਹੀਂਗਾ, ਸਾਰਾ ਕੁਝ ਹੈਗਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਰਣਵੀਰ ਸਿੰਘ ਹੈ।
ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਭਾਈ ਮੇਰਾ ਨਾਮ ਅਮਨਦੀਪ ਸਿੰਘ।
ਕਦੋਂ ਤੋਂ ਕੰਮ ਕਰ ਰਹੇ ਹੈਗੇ ਹੋ?
ਭਾਈ ਸਾਨੂੰ ਡੇਢ ਸਾਲ ਅਰਾਊਂਡ।
ਤੁਸੀਂ ਕਿੱਥੋਂ ਆਏ ਹੈਗੇ ਸੀਗੇ?
ਭਾਈ ਮੈਂ ਵੀ England ਤੋਂ ਹੀ ਆਇਆ, ਵੱਡੇ ਬ੍ਰਦਰ ਦੇ ਨਾਲ ਹੀ ਸੀ ਉੱਥੇ।
ਅੱਛਾ, ਤੁਸੀਂ ਵੀ ਉੱਥੇ ਨਾਲ ਹੀ ਸੀਗੇ।
ਹਾਂਜੀ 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 ਹਾਂਜੀ।
ਤਾਂ ਇੱਥੇ ਕੰਮ ਕਰ ਰਹੇ ਹੋ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਭਾਈ ਮਨ ਨੂੰ ਸੰਤੁਸ਼ਟੀ ਹੈ ਬਸ ਕਿ ਆਪਦੇ ਘਰ 'ਚ ਰਹਿ ਕੇ ਡੇਲੀ ਅਪ ਡਾਊਨ ਕਰ ਲਈਦਾ, ਪਰਿਵਾਰ ਨਾਲ ਰਹਿ ਕੇ ਆਪਦਾ ਕੰਮ ਕਰ ਰਹੇ, ਵਧੀਆ ਗੁਜ਼ਾਰਾ ਚੱਲਦਾ ਪਿਆ।
ਹੂੰ। ਉੱਥੇ ਵੀ ਇੰਨੀ ਮਿਹਨਤ ਹੁੰਦੀ ਸੀਗੀ?
ਉੱਥੇ ਭਾਈ ਹਾਰਡ ਸੀ ਇਹਦੇ ਨਾਲੋਂ ਵੀ, ਕਿ ਉੱਥੇ ਆ ਕੰਮ ਤੇ ਜਾਣਾ ਹੈ, ਉੱਥੋਂ ਬਾਅਦ ਥੱਕੇ ਟੁੱਟੇ ਆ ਕੇ ਘਰੇ ਫਿਰ ਆਪਦਾ ਰੋਟੀ ਪਾਣੀ ਦਾ ਆਪ ਕਰਨਾ, ਸਵੇਰੇ ਜਾਣ ਤੋਂ ਪਹਿਲਾਂ ਤੜਕੇ ਉੱਠ ਕੇ ਰੋਟੀ ਪਾਣੀ ਤਿਆਰ ਕਰਨਾ।
ਹੂੰ।
ਉੱਥੇ ਸਟਰਗਲ ਹੈ। ਬਾਕੀ ਚਲੋ ਪੈਸੇ ਜ਼ਰੂਰ ਵੱਧ ਬਣਦੇ ਆ, ਪਰ ਉੱਥੇ ਸਟਰਗਲ ਹੈਗੀ ਆ। ਬਾਕੀ ਪਰਿਵਾਰ ਦਾ ਵਿਛੋੜਾ ਵੀ ਹੈ।
ਤੇ ਹੁਣ ਜਦੋਂ ਡੇ- ਡੇਢ ਸਾਲ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਹੋਏ, ਤਾਂ ਫਿਰ ਪਰਿਵਾਰ ਦੇ ਵਿੱਚ ਹੀ ਰਹਿ ਰਹੇ ਹੋ ਹੁਣ ਸਾਰੇ?
ਹਾਂਜੀ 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 ਭਾਈ ਡੇਲੀ ਬਸ ਅਪ ਡਾਊਨ ਕਰਦੇ ਡੇਲੀ।
ਹੂੰ। ਅੱਜ ਵੀ ਫਲਾਈਟਾਂ ਜਿਹੜੀਆਂ ਨੇ ਵਾਪਸ ਆ ਰਹੀਆਂ ਹੈਗੀਆਂ, ਡੋਂਕੀ ਲਾ ਕੇ ਨੌਜਵਾਨ ਜਾ ਰਹੇ ਹੈਗੇ ਆ। ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਬਾਹਰ ਇੱਥੋਂ ਕੰਮ ਛੱਡ ਕੇ ਜਾਂਦੇ ਆ?
ਭਾਈ ਮੈਂ ਤਾਂ ਇਹੀ ਕਹੂੰਗਾ, ਜੇ ਜਾਣਾ ਹੀ ਹੈ, ਕਈ ਵਾਰ ਹੁੰਦਾ ਕਿ ਘਰ ਦੀਆਂ ਮਜ- ਕਈ ਹਾਲਾਤ ਇਹੋ ਜਿਹੇ ਹੁੰਦੇ ਕਿ ਜਾ ਜਾਏ ਬਿਨਾਂ ਸਰਦਾ ਵੀ ਨਹੀਂ ਹੈ, ਪਰ ਜੇ ਜਾਣਾ ਵੀ ਹੈ ਤਾਂ ਥੋੜ੍ਹਾ ਜੈਨੂਅਨ ਵੇ ਦੇ ਵਿੱਚ ਜਾਈਏ ਕਿ ਜਿਹੜਾ ਉੱਥੇ ਜਾ ਕੇ ਮੁੜ ਕੇ ਆਹ ਪਰੇਸ਼ਾਨੀਆਂ ਦਾ ਸਾ- ਸਾਹਮਣਾ ਨਾ ਕਰਨਾ ਪਵੇ।
ਬਾਕੀ ਮੰਨਦੇ ਹੋ ਕਿ ਇੱਥੇ ਵੀ ਮਿਹਨਤ ਕੀਤੀ ਜਾਵੇ ਤਾਂ ਸਹੀ ਰਹੂਗਾ?
ਭਾਈ ਹਾਂਜੀ ਹਾਂਜੀ ਬਿਲਕੁਲ ਭਾਈ, ਜੇ ਇੱਥੇ ਕਰਕੇ ਆਪਾਂ ਮਿਹਨਤ, ਜੇ ਆਪਾਂ ਉੱਥੇ ਜੇ ਆਪਾਂ ਜ਼ਿਆਦਾ ਕਮਾਉਣੇ ਆ ਤਾਂ ਉੱਥੇ ਆਪਾਂ ਲਾਉਣੇ ਵੀ ਜ਼ਿਆਦਾ ਆ ਪਹਿਲਾਂ।
ਹੂੰ।
ਇੱਥੇ ਆਪਾਂ ਛੋਟੇ ਲੈਵਲ 'ਤੇ ਕੰਮ ਸਟਾਰਟ ਕਰਕੇ ਘੱਟ ਇਨਵੈਸਟਮੈਂਟ ਕਰਕੇ ਆਪਾਂ ਕਮਾਵਾਂਗੇ ਤਾਂ ਆਪਣੀ ਇਨਕਮ ਹੌਲੀ ਹੌਲੀ ਵੱਧਦੀ ਹੈ, ਸੋ ਵਧੀਆ ਗੁਜ਼ਾਰਾ ਹੋ ਜਾਂਦਾ ਭਾਜੀ। ਸਰ ਬਾਕੀ ਇਹ ਹੈ ਵੀ ਆਪਾਂ ਇੱਥੇ ਕਰਕੇ ਰਾਜੀ ਨਹੀਂ।
ਕੀ ਨਾਮ ਹੈ ਸਰ ਤੁਹਾਡਾ?
ਅਮਨਦੀਪ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਮੈਂ ਭਾਜੀ ਚੌਂਤੀ ਪੈਂ ਚੌਂਤੀ ਸਾਲ।